ਹੁਣ ਕੇਂਦਰ ਨੇ ਇੱਕ ਨਵਾਂ ਕਾਨੂੰਨ ਬਣਾਤਾ ਕਿ ਜੇ ਕੋਈ ਐਕਸੀਡੈਂਟ ਕਰਕੇ ਭੱਜੂਗਾ ਤਾਂ ਉਹ ਨਹੀਂ ਐਕਸੀਡੈਂਟ ਜ਼ਖਮੀ ਹੋਏ ਵਿਅਕਤੀ ਨੂੰ ਚੱਕੂਗਾ ਤਾਂ ਉਸ ਜਿਹੜਾ ਡਰਾਈਵਰ ਹੈ ਉਹਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਹੋਊਗਾ।
ਪਹਿਲੀ ਤਾਂ ਜਿਹੜਾ ਸਾਡਾ ਡਰਾਈਵਰ ਭਾਈਚਾਰਾ ਏ, ਜਿਹੜੇ ਸਾਡੇ ਮਾਲਕ ਵੀ ਐ, ਸਿੰਗਲ ਮੋਟਰ ਮਾਲਕ, ਉਹ ਆਪ ਗੱਡੀਆਂ ਚਲਾਉਂਦੇ, ਪਹਿਲੀ ਤਾਂ ਉਹ ਮਰੇ ਵੇ, ਉੱਤੋਂ ਇਹੋ ਜਿਹੀ ਗੱਲ ਕੱਢ ਕੇ ਮਾਰੀ ਵੀ ਜਣੀ ਇਹਨਾਂ ਬੰਦਿਆਂ ਨੂੰ ਲਾ ਹਿਸਾਬ ਕਰਕੇ ਵੀ ਖਤਮ ਕਰ ਦੋ, ਇਹ ਨਾ ਗੱਡੀਆਂ ਚਲਾਉਣ, ਕੰਮ ਖਤਮ ਹੋ ਜੇ, ਕੋਈ ਇਹਨਾਂ 'ਚ ਰੋਟੀ ਖਾਣ ਵਾਲਾ ਨਾ ਹੋਵੇ, ਇਹਨਾਂ ਦੀ ਜਣੀ ਨੌਕਰੀ ਚਾਕਰੀ ਕਰੀਏ। ਇਹ ਇਹਨਾਂ ਦੀ ਸਿੱਧੀ ਸਿੱਧੀ ਗੱਲ ਹੈ। ਜਿਹੜਾ ਕਾਨੂੰਨ ਹੈ ਬਿਲਕੁਲ ਗਲਤ ਹੈ, ਗੰਦਾ ਕਾਨੂੰਨ ਹੈ। ਜੇ ਉਹਨੂੰ 7 ਲੱਖ ਰੁਪਏ ਭਰਨਾ ਆ ਜਾਂਦਾ, 7 ਲੱਖ ਤਾਂ ਉਹਦੇ ਸਿਰ ਤੇ ਬਾਲ ਨਹੀਂ ਹੋਣੇ, ਜੇ ਉਹ ਬੰਦਾ ਕਿੱਥੋਂ ਭਰੂਗਾ? ਮੈਂ ਉਹਨਾਂ ਪ੍ਰਧਾਨਾਂ ਨੂੰ ਵੀ ਕਹਿਣਾ ਚਾਹੁੰਦਾ, ਜੇ ਨੁਮਾਇੰਦਗੀ ਕਰਨੀ ਆ ਤਾਂ ਗਰੀਬਾਂ ਦੀ ਜਿਹੜੀ ਰੱਖਿਆ ਕਰੋ, ਨਾ ਕਿ ਇਹਨਾਂ ਨੂੰ ਮਾਰੋ ਆਪਣੇ ਮੁਫਾਦ ਆਪਣੇ ਫਾਇਦੇ ਲਓ। 4 ਮਹੀਨੇ ਤੇ ਵੀ ਵੱਧ ਧਰਨਾ ਲਾਏ ਤੋਂ ਬੈਠੇ, 7-8 ਮਹੀਨੇ ਹੋ ਗਏ ਸਾਨੂੰ ਟੋਟਲ ਇਸ ਕੰਮ ਦੇ ਵਿੱਚ, ਰੋਜ਼ ਗੱਲਬਾਤ ਕਰਦੇ ਨੂੰ ਅਫਸਰਾਂ ਨਾਲ ਮਿਲਦੇ ਨੂੰ, ਪਰ ਕੋਈ ਇੱਕ ਪੈਸੇ ਦਾ ਰਿਜ਼ਲਟ ਨਹੀਂ। ਹਿਮਾਚਲ ਦੀ ਗੱਡੀ ਆਪ ਜਿਹੜੀ ਭਰਵਾ ਭਰਵਾ ਕੇ ਭੇਜ ਰਹੇ, ਹਿਮਾਚਲ ਦੀ ਗੱਡੀ ਦਾ ਇੱਥੇ ਕੋਈ ਹੱਕ ਨਹੀਂ ਆ ਪੰਜਾਬ ਦੇ ਵਿੱਚ। ਸਾਡਾ 826 ਟਰੱਕ ਨਹੀਂ ਪਵਾਇਆ ਵਾ, ਜਿੱਦਣ ਤੱਕ ਉਹ ਕੰਮ ਨਹੀਂ ਦਿੰਦੇ ਅਸੀਂ ਉਹਨਾਂ ਦਾ ਪਿੱਛਾ ਨਹੀਂ ਛੱਡਣਾ। ਡੀਸੀ ਮੈਡਮ ਨਾਲ ਗਏ ਸੀ, 1 ਘੰਟਾ ਬੈਠਣ ਦੇ ਬਾਅਦ ਡੀਸੀ ਅੰਦਰ ਸੀ, ਡੀਸੀ ਸਾਹਿਬ ਜਿਹੜੇ ਆਪਣੇ ਮੈਡਮ ਹੈ ਅੰਦਰ, ਤੇ ਉਹਨਾਂ ਨੇ ਅੰਦਰ ਆਪਣਾ ਬੰਦਾ ਭੇਜ ਕੇ ਇਹ ਕਿਹਾ ਵੀ ਕੋਈ ਮਤਲਬ ਜਿੱਦਾਂ ਜੀਏ ਕੋਈ ਪਤਾ ਨਹੀਂ ਕੌਣ ਉਹਦਾ ਜਿਹੜਾ ਕਿ ਹੋਊਗਾ ਉਹਦਾ ਰੀਡਰ ਵਗੈਰਾ, ਉਹਨੂੰ ਮਿਲ ਲਓ। ਦੱਸੋ ਜੇ ਗੱਲ ਪੁੱਛਣ ਤੱਕ ਵੀ ਟਾਈਮ ਨਹੀਂ ਹੈ, ਸਾਨੂੰ ਆਪਣੇ ਤੌਰ ਤੇ ਕੋਈ ਨਾ ਕੋਈ ਜਿਹੜਾ ਕੰਮ ਉਲਟਾ ਸਿੱਧਾ ਕਰਨਾ ਪੈਣਾ ਤਾਂ ਜਿਹੜਾ ਸਾਡਾ ਕੰਮ ਹੋਊਗਾ, ਨਹੀਂ ਜਾਂ ਫਿਰ ਸਾਨੂੰ ਕੋਈ ਨਾ ਕੋਈ ਜੇਲ੍ਹ ਕਰ ਦਿਓ, ਸਾਡਾ ਗੋਲੀ ਮਰਵਾ ਦਿਓ। ਸਾਡੇ ਭਰਾ ਜਿਹੜੇ ਭੁੱਖੇ ਬੈਠੇ ਸੀ ਤੇ ਵੱਧ ਗਿਆ, ਹੁਣ ਕੁਛ ਨਹੀਂ ਅਸੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਅਮਿਤ ਸਿੰਘ ਰਾਣਾ। ਅਸੀਂ ਅੱਜ ਪਹੁੰਚੇ ਹਾਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮੋੜਾ ਵਿਖੇ, ਜਿੱਥੇ ਲਗਭਗ ਪਿਛਲੇ 4 ਮਹੀਨੇ ਤੋਂ ਟਰੱਕ ਸੁਸਾਇਟੀ ਦੇ ਆਪਰੇਟਰਾਂ ਦਾ ਜਿਹੜਾ ਏ ਉਹ ਧਰਨਾ ਲਗਾਤਾਰ ਜਾਰੀ ਹੈ। ਜਿੱਥੇ ਆਪਣੇ ਕੰਮ ਨੂੰ ਲੈ ਕੇ ਧਰਨਾ ਇਹਨਾਂ ਦਾ ਜਾਰੀ ਆ, ਉੱਥੇ ਹੀ ਜੋ ਕੇਂਦਰ ਵੱਲੋਂ ਕਾਨੂੰਨ ਬਣਾਏ ਗਏ ਸੀ ਉਸ ਨੂੰ ਲੈ ਕੇ ਵੀ ਸੰਘਰਸ਼ ਚੱਲ ਰਿਹਾ। ਹੜਤਾਲ ਕੀਤੀ ਗਈ ਸੀ ਟਰੱਕ ਆਪਰੇਟਰਾਂ ਵੱਲੋਂ, ਜਿਹੜੇ ਇਹਨਾਂ ਦੇ ਮਾੜੇ ਮੋਟੇ ਟਰੱਕ ਅੱਗੇ ਪਿੱਛੇ ਜਾਂਦੇ ਆ ਉਹ ਵੀ ਬੰਦ ਖੜੇ ਆ। ਗੱਲਬਾਤ ਜ਼ਰੂਰ ਕਰਾਂਗੇ। ਵੀਰ ਸਿੰਘ ਜੀ, ਕੀ ਲੱਗਦਾ, ਪਹਿਲਾਂ ਤਾਂ ਲੜਾਈ ਕੰਮ ਦੀ ਲੜੀ ਜਾ ਰਹੀ ਸੀ, ਹੁਣ ਕੇਂਦਰ ਨੇ ਇੱਕ ਨਵਾਂ ਕਾਨੂੰਨ ਬਣਾਤਾ ਕਿ ਜੇ ਕੋਈ ਐਕਸੀਡੈਂਟ ਕਰਕੇ ਭੱਜੂਗਾ ਤਾਂ ਉਹ ਨਹੀਂ ਐਕਸੀਡੈਂਟ ਜ਼ਖਮੀ ਹੋਏ ਵਿਅਕਤੀ ਨੂੰ ਚੱਕੂਗਾ ਤਾਂ ਉਸ ਜਿਹੜਾ ਡਰਾਈਵਰ ਹੈ ਉਹਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਹੋਊਗਾ। ਕੀ ਲੱਗਦਾ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਦੇਖੋ ਜੀ, ਜਿਹੜਾ ਕਾਨੂੰਨ ਬਾਰੇ ਗੱਲ ਮੈਂ ਕਰਨੀ ਚਾਹੁੰਦਾ, ਇੱਕ ਕਿਸੇ ਬੰਦੇ ਨੂੰ ਵਿੱਚ ਲੈਣਾ ਚਾਹੀਦਾ ਜਿਹੜੇ ਇਸ ਕੰਮ ਦੇ ਰਿਲੇਟਡ ਹੋਣ, ਡਰਾਈਵਰ ਭਾਈਚਾਰਾ। ਉੱਥੇ ਟਾਈਆਂ ਵਾਲੇ ਬੰਦੇ ਆ ਜਾਂਦੇ, ਕਾਰ ਦੀ ਪਿਛਲੀ ਸੀਟ ਤੇ ਟੈਚੀ ਚੱਕਣਾ, ਉਤਰ ਕੇ ਦਫ਼ਤਰ 'ਚ ਵੜ ਜਾਣਾ, ਦਫ਼ਤਰ 'ਚੋਂ ਆਣਾ, ਡਰਾਈਵਰ ਗੱਡੀ ਘਰੇ ਛੱਡਿਆ, ਡਰਾਈਵਰ ਮਰਿਆ, ਡਰਾਈਵਰ ਬਾਹਰ ਬੈਠਾ 6-6 ਘੰਟੇ, 20-20 ਘੰਟੇ। ਉਹਨਾਂ ਬੰਦਿਆਂ ਨੂੰ ਕਿਆ ਪਤਾ ਕਾਨੂੰਨ ਚੀਜ਼ ਕਿਆ, ਕਾਹਦੇ ਪਰ ਲੱਗਣਾ ਚਾਹੀਦਾ, ਕਿਆ ਇਹਦੀ ਰਿਐਲਿਟੀ ਹੈ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਪਹਿਲਾਂ ਵੀ ਆਪਣੀ ਤੌਰ ਤੇ ਵੀਡੀਓ ਪਾ ਕੇ ਕਿਹਾ ਤਾ ਵੀ ਤੁਸੀਂ ਇੱਕ ਐਗਜ਼ਾਮਪਲ ਕਰਕੇ ਦੇਖ ਲਿਓ, ਕਿਸੇ ਨੂੰ ਹਲਕੀ ਜਿਹੀ ਉੱਥੇ ਟੱਕਰ ਦੇ ਕੇ ਦੇਖ ਲਿਓ, ਬਿਲਕੁਲ ਨਾਰਮਲ, ਕਿਸੇ ਦੇ ਝਰੀਟ ਵੀ ਨਾ ਆਵੇ ਤੁਹਾਨੂੰ। ਜਿਹੜਾ ਯੂਪੀ, ਬਿਹਾਰ, ਬੰਗਾਲ ਦੇ ਜਿਹੜੀਆਂ ਆਸਾਮ ਦੀਆਂ ਸਟੇਟਾਂ ਏ ਜਾਂ ਜਿਹੜੀਆਂ ਬਾਹਰ ਦੀਆਂ ਸਟੇਟਾਂ ਏ, ਸਿਰਫ ਆਪਣਾ ਹਾਂ ਜਿੱਦਾਂ ਪੰਜਾਬ ਹੋ ਗਿਆ, ਹਿਮਾਚਲ ਹੋ ਗਿਆ, ਥੋੜ੍ਹੇ ਜਿਹੇ ਬੰਦੇ ਸਮਝਦਾਰੀ ਕਰ ਲੈਂਦੇ ਇੱਥੇ, ਪਰ ਬਾਹਰ ਤੁਹਾਨੂੰ ਮਾਰਨ ਤੱਕ ਲੋਕ ਜਾਂਦੇ। ਦੋਏ ਦੋਏ ਬੰਦਿਆਂ ਨੂੰ, ਮੈਂ ਆਪ ਡਰਾਈਵਰ ਆ 30-35 ਸਾਲ ਤੋਂ, ਦੋਏ ਦੋਏ ਬੰਦਿਆਂ ਨੂੰ ਗੱਡੀ ਦੇ ਵਿੱਚ ਪਾ ਕੇ ਅੱਗ ਲਾ ਦਿੰਦੇ ਹੋ ਜੇ ਉਹਨਾਂ ਦਾ ਕੋਈ ਛੋਟਾ ਮੋਟਾ ਨੁਕਸਾਨ ਹੋ ਜਾਵੇ। ਦੱਸੋ ਮੈਨੂੰ, ਇਹ ਕਾਨੂੰਨ ਜਿਹੜਾ ਬਣਾਇਆ, ਪਹਿਲੀ ਤਾਂ ਜਿਹੜਾ ਸਾਡਾ ਡਰਾਈਵਰ ਭਾਈਚਾਰਾ ਏ, ਜਿਹੜੇ ਸਾਡੇ ਮਾਲਕ ਵੀ ਐ, ਸਿੰਗਲ ਮੋਟਰ ਮਾਲਕ, ਉਹ ਆਪ ਗੱਡੀਆਂ ਚਲਾਉਂਦੇ, ਪਹਿਲੀ ਤਾਂ ਉਹ ਮਰੇ ਵੇ, ਉੱਤੋਂ ਇਹੋ ਜਿਹੀ ਗੱਲ ਕੱਢ ਕੇ ਮਾਰੀ ਬਈ ਜਣੀ ਇਹਨਾਂ ਬੰਦਿਆਂ ਨੂੰ ਲਾ ਹਿਸਾਬ ਕਰਕੇ ਵੀ ਖਤਮ ਕਰ ਦਿਓ, ਇਹ ਨਾ ਗੱਡੀਆਂ ਚਲਾਉਣ, ਕੰਮ ਖਤਮ ਹੋ ਜੇ, ਕੋਈ ਇਹਨਾਂ 'ਚ ਰੋਟੀ ਖਾਣ ਵਾਲਾ ਨਾ ਹੋਵੇ, ਇਹਨਾਂ ਦੀ ਜਣੀ ਨੌਕਰੀ ਚਾਕਰੀ ਕਰੀਏ। ਇਹ ਇਹਨਾਂ ਦੀ ਸਿੱਧੀ ਸਿੱਧੀ ਗੱਲ ਹੈ। ਜਿਹੜਾ ਕਾਨੂੰਨ ਹੈ ਬਿਲਕੁਲ ਗਲਤ ਹੈ, ਗੰਦਾ ਕਾਨੂੰਨ ਹੈ। ਕੋਈ ਬੰਦਾ ਇੱਕ ਗਰੀਬ ਘਰ ਦਾ, ਜੇ ਉਹ 5-10 ਹਜ਼ਾਰ ਦੀ ਰੋਟੀ ਖਾ ਰਿਹਾ, ਮਹੀਨੇ ਦਾ ਲੈ ਰਿਹਾ, ਉਹ 10 ਸਾਲ ਵਾਸਤੇ ਅੰਦਰ ਚਲ ਜਾਂਦਾ। ਜੇ ਉਹਨੂੰ 7 ਲੱਖ ਰੁਪਏ ਭਰਨਾ ਆ ਜਾਂਦਾ, 7 ਲੱਖ ਤਾਂ ਉਹਦੇ ਸਿਰ ਤੇ ਬਾਲ ਨਹੀਂ ਹੋਣੇ, ਜੇ ਉਹ ਬੰਦਾ ਕਿੱਥੋਂ ਭਰੂਗਾ? ਬਿਲਕੁਲ ਜਿਹੜਾ ਕਾਨੂੰਨ ਹੈ ਇਹਨੂੰ ਛੇਤੀ ਵਾਪਸ ਲੈਣਾ ਚਾਹੀਦਾ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਦੇਸ਼ ਦਾ ਨੁਕਸਾਨ ਹੋਊਗਾ, ਉਹ ਇਹ ਬੰਦੇ ਜ਼ਿੰਮੇਵਾਰ ਹੋਣਗੇ ਜਿਹੜੇ ਕਾਨੂੰਨ ਲਾਗੂ ਕਰਦੇ।
ਲੱਗਦਾ ਨਹੀਂ ਵੀਰ ਸਿੰਘ ਜੀ, ਜਿਹੜੇ ਵੱਡੀਆਂ ਟਰਾਂਸਪੋਰਟਰਾਂ ਜਿਹੜੇ ਜਾਂ ਤੁਹਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਬਣਾਏ ਵੇ ਟਰੱਕ ਯੂਨੀਅਨਾਂ ਦੇ ਜਾਂ ਪੰਜਾਬ ਦੇ ਜਾਂ ਵੱਖ-ਵੱਖ ਸਟੇਟਾਂ ਦੇ, ਉਹਨਾਂ ਵੱਲੋਂ ਜਿਹੜੀ ਹੜਤਾਲ ਨੂੰ ਵਾਪਸ ਲੈ ਲਿਆ ਗਿਆ ਏ, ਲੱਗਦਾ ਨਹੀਂ ਸੀ ਹੜਤਾਲ ਨੂੰ ਜੇ ਵਾਪਸ ਲੈਣਾ ਹੁੰਦਾ ਘੱਟੋ ਘੱਟ kendra sarkar ਦੇ ਨਾਲ ਪ੍ਰੋਪਰ ਗੱਲਬਾਤ ਕਰਦੇ, ਕੋਈ ਉਹਦੇ 'ਚ ਫੈਸਲਾ ਹੁੰਦਾ ਵੀ ਹਾਂ ਇਹ ਕਾਨੂੰਨ ਕਦੋਂ ਤੱਕ ਲਾਗੂ ਨਹੀਂ ਹੁੰਦਾ ਜਾਂ ਕਾਨੂੰਨ ਨਹੀਂ ਲਾਗੂ ਹੁੰਦਾ, ਕੋਈ ਇੱਦਾਂ ਦੀ ਗੱਲ ਹੋਣੀ ਚਾਹੀਦੀ ਸੀ?
ਦੇਖੋ ਜੀ, ਇਹਨਾਂ ਨੂੰ ਜਿਹੜੇ ਮੇਨ ਬਣੇ ਪਏ ਪ੍ਰਧਾਨ ਹੈ, ਕੁਝ ਬੰਦੇ ਠੀਕ ਹੈ ਜਿਨ੍ਹਾਂ ਦੀ ਚੱਲਦੀ ਨਹੀਂ ਹੈ, ਜਿਹੜੇ ਬੰਦਿਆਂ ਦੀ ਚੱਲਦੀ ਹੈ, ਜਿਨ੍ਹਾਂ ਦੀ ਸਾਂਝ ਗਾਂਢ ਹੁੰਦੀ ਇਹਨਾਂ ਗੱਲਾਂ ਨਾਲ, ਉਹ ਬੰਦੇ ਗਰੀਬਾਂ ਬਾਰੇ ਇਹਨਾਂ ਗੱਲਾਂ ਬਾਰੇ ਨਹੀਂ ਸੋਚਦੇ, ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਹੈ। ਉਹਨਾਂ ਨੇ ਇਸ ਆੜ ਦੇ ਵਿੱਚ ਕੋਈ ਆਪਣੇ ਕੰਮ ਕਰਾਣੇ ਹੁੰਦੇ, ਆਪਣੇ ਕੰਮ ਕਰਾ ਕੇ ਉੱਤੋਂ ਇੱਕ ਬਿਆਨ ਦਾਗ ਦੇਣਾ ਵੀ ਜੀ ਹੜਤਾਲ ਖੋਲ੍ਹ ਦਿਓ। ਦੱਸੋ ਹੁਣ ਕੋਈ ਗੱਲ ਆਈ ਲਿਖਤੀ, ਕੋਈ ਕਾਨੂੰਨ ਵਾਪਸ ਹੋਇਆ, ਕੋਈ ਬੰਦਾ ਉੱਠ ਕੇ ਕਹਿ ਦੇਵੇ? ਚੱਕ ਕੇ ਆਪਣੇ ਜਿਹੜੇ ਨਿੱਜੀ ਫਾਇਦੇ ਲੈ ਕੇ ਕਦੇ ਇਹਨਾਂ ਨੂੰ ਰੋਡ ਤੇ ਬਿਠਾ ਦੇਣਾ ਆਪਣੇ ਭਰਾਵਾਂ ਨੂੰ, ਗਰੀਬਾਂ ਨੂੰ, ਕਦੇ ਚੱਕ ਕੇ ਰੋਡ ਦੇ ਪਾਸੇ ਕਰ ਦੇਣਾ, ਹਟ ਜਾਓ ਪਾਸੇ ਹੋ ਜਾਓ ਉੱਪਰ। ਇਹ ਗੱਲਾਂ ਜਿਹੜੀਆਂ ਬਿਲਕੁਲ ਵੀ ਰਿਐਲਿਟੀ ਦੇ ਵਿੱਚ ਜਿਹੜੀ ਕਾਨੂੰਨ ਹੈ ਇਹ ਤਾਂ ਵਾਪਸ ਹੋਣੇ ਚਾਹੀਦੇ। ਮੈਂ ਉਹਨਾਂ ਪ੍ਰਧਾਨਾਂ ਨੂੰ ਵੀ ਕਹਿਣਾ ਚਾਹੁੰਦਾ, ਜੇ ਨੁਮਾਇੰਦਗੀ ਕਰਨੀ ਆ ਤਾਂ ਗਰੀਬਾਂ ਦੀ ਜਿਹੜੀ ਰੱਖਿਆ ਕਰੋ, ਨਾ ਕਿ ਇਹਨਾਂ ਨੂੰ ਮਾਰੋ ਆਪਣੇ ਮੁਫਾਦ ਆਪਣੇ ਫਾਇਦੇ ਲੈਣ ਲਈ ਤੁਸੀਂ ਜਿਹੜੇ ਕੰਮ ਕਰ ਦਿੰਦੇ। ਇਹ ਜਿਹੜਾ ਕਾਨੂੰਨ ਹੈ ਵਾਪਸ ਹੋਣਾ ਚਾਹੀਦਾ, ਤਾਂ ਥੱਲੇ ਸਾਡੀ ਕੋਈ ਮੰਗ ਨਹੀਂ ਹੈ ਜੀ।
ਵੀਰ ਸਿੰਘ ਜੀ, ਮੁੜ ਕੇ ਗੱਲ ਆ ਗਈ ਤੁਹਾਡੇ ਕੰਮ ਦੇ ਉੱਤੇ। ਕੰਮ ਤੁਹਾਡਾ ਲਗਭਗ ਤੁਹਾਨੂੰ 4 ਮਹੀਨੇ ਹੋ ਗਏ ਇੱਥੇ ਧਰਨੇ ਲਾ ਕੇ ਬੈਠਿਆਂ ਨੂੰ। ਜਿਸ ਤਰੀਕੇ ਨਾਲ ਬੈਠੇ ਆ, ਲੱਗਦਾ ਹੱਲ ਹੋ ਜਾਊਗਾ ਤੁਹਾਡਾ?
ਦੇਖੋ, 4 ਮਹੀਨੇ ਤੇ ਵੀ ਵੱਧ ਧਰਨਾ ਲਾਏ ਤੋਂ ਬੈਠੇ, 7-8 ਮਹੀਨੇ ਹੋ ਗਏ ਸਾਨੂੰ ਟੋਟਲ ਇਸ ਕੰਮ ਦੇ ਵਿੱਚ ਰੋਜ਼ ਗੱਲਬਾਤ ਕਰਦੇ ਨੂੰ, ਅਫਸਰਾਂ ਨਾਲ ਮਿਲਦੇ ਨੂੰ, ਪਰ ਕੋਈ ਇੱਕ ਪੈਸੇ ਦਾ ਰਿਜ਼ਲਟ ਨਹੀਂ। ਪਹਿਲਾ ਨੰਬਰ ਤੇ ਇਹ ਗੱਲ ਮੈਂ ਕਹਿਣੀ ਚਾਹੁੰਦਾ, 4 ਮਹੀਨੇ ਦੇ ਵਿੱਚ ਇੱਕ ਵੀ ਛੋਟੇ ਬੜੇ ਨੁਮਾਇੰਦੇ ਕੋਲ, ਚਾਹੇ ਉਹ ਪਾਰਟੀ ਜਿੱਤੀ ਦਾ, ਚਾਹੇ ਕੋਈ ਹਾਰੀ ਦਾ, ਕਿਸੇ ਦਾ ਜਾਂ ਕੋਈ ਪ੍ਰਸ਼ਾਸਨ ਦਾ, ਜਿਹੜਾ ਰੂਪਨਗਰ ਸਾਡਾ ਪ੍ਰਸ਼ਾਸਨ, ਇੱਕ ਵੀ ਬੰਦੇ ਨੇ ਆ ਕੇ ਇਹਨਾਂ ਭਰਾਵਾਂ ਦੇ ਵਿੱਚ ਬੈਠ ਕੇ ਕੋਈ ਗੱਲ ਨਹੀਂ ਸੁਣਨੀ ਚਾਹੀ, ਇਹਨਾਂ ਦਾ ਕੋਈ ਦੁੱਖ ਨਹੀਂ ਵੰਡਾਉਣਾ ਚਾਹੁੰਦਾ। ਨਾ ਕੰਮ ਦਾ ਦੂਰ ਦੀ ਗੱਲ ਹੈ, ਕਿਸੇ ਬੰਦੇ ਤੱਕ ਇਹ ਨਹੀਂ ਹੈਗਾ ਵੀ ਕਿਆ ਇਹ ਬੰਦੇ ਭਰਾ ਕਿੱਥੋਂ ਖਾਂਦੇ, ਕਿਆ ਇਹਨਾਂ ਦਾ ਰੁਜ਼ਗਾਰ ਬੰਦ ਪਿਆ ਸੀ, ਕਿਆ ਕਰਨਾ। ਬਿਲਕੁਲ ਕਿਸੇ ਨੂੰ ਕੋਈ ਫਿਕਰ ਨਹੀਂ ਹੈ, ਸਭ ਆਪਣਾ ਦੇਖਦੇ। ਜਦੋਂ ਕੋਈ ਛੋਟੀ ਮੋਟੀ ਕਾਲ ਦਾ ਪਤਾ ਲੱਗਦਾ, ਉਦੋਂ CID ਜਾਂ ਕੋਈ ਹੋਰ ਸਾਡਾ ਪ੍ਰਸ਼ਾਸਨ ਹੈ, ਮਾੜਾ ਜਿਹਾ ਜਿਹੜਾ ਹੋ ਜਾਂਦਾ ਐਕਟਿਵ ਜਿਹਾ, ਉਹ ਤੋਂ ਬਾਅਦ ਫੇਰ ਇਹ ਗੱਲ। ਪਰ ਉਹਨਾਂ ਨੂੰ ਕਿਸੇ ਗਰੀਬਾਂ ਨਾਲ, ਸਾਡੇ ਭਰਾਵਾਂ ਤੱਕ ਕੋਈ ਮਤਲਬ ਨਹੀਂ ਹੈ। ਕੋਈ ਮਰੈ, ਕੋਈ ਜੀਵੈ। ਹਿਮਾਚਲ ਦੀ ਗੱਡੀ ਆਪ ਜਿਹੜੀ ਭਰਵਾ ਭਰਵਾ ਕੇ ਭੇਜ ਰਹੇ, ਮੈਂ ਬਾਰ-ਬਾਰ ਕਹਿਣਾ ਚਾਹੁੰਦਾ, ਹਿਮਾਚਲ ਦੀ ਗੱਡੀ ਦਾ ਇੱਥੇ ਕੋਈ ਹੱਕ ਨਹੀਂ ਹੈ ਪੰਜਾਬ ਦੇ ਵਿੱਚ। ਜੇ ਤਾਂ ਉਹ ਉੱਥੋਂ ਗੱਡੀਆਂ ਭਰਾਣ ਤਾਂ ਉਹ ਇੱਥੇ ਦੇ ਮਾਲ ਲੈ ਕੇ ਜਾਣ, ਸਾਨੂੰ ਕੋਈ ਦੁੱਖ ਨਹੀਂ। ਆਪਣੇ ਉੱਥੋਂ ਨੂੰ ਹੀ ਭਰਾਉਂਦੇ, ਸਾਡੇ ਭਰਾ ਇੱਥੋਂ ਭਰਵਾ ਭਰਵਾ ਕੇ, ਚਾਹੇ ਉਹ ਕੀਰਤਪੁਰ ਸਾਹਿਬ ਹੈ, ਘਨੌਲੀ ਹੈ, ਰੋਪੜ ਹੈ, ਅਨੰਦਪੁਰ ਸਾਹਿਬ ਹੈ, ਨੰਗਲ ਹੈ, ਚਾਹੇ ਉਹ ਰਾਜਪੁਰਾ ਹੈ, ਸਾਰੀ ਗੱਡੀ ਹਿਮਾਚਲ ਦੀ ਇੱਥੋਂ ਭਰ ਕੇ ਜਾਂਦੀ। ਦੱਸੋ, ਉੱਥੇ ਉਹਨਾਂ ਦੀਆਂ ਟਰੱਕ ਸੁਸਾਇਟੀਆਂ ਕਿਸੇ ਕਾਨੂੰਨ ਚ ਆਉਂਦੀਆਂ? ਸਾਡਾ ਆ ਕੇ ਕੋਈ ਕਾਨੂੰਨ ਨਹੀਂ ਰਹਿੰਦਾ। ਸਾਡਾ ਆ ਕੇ ਅਗਲਾ ਆਪਣੀ ਮਰਜ਼ੀ ਨਾਲ ਮਾਲ ਭਰ ਕੇ ਜਾਂਦੇ। ਸਾਡਾ 826 ਟਰੱਕ ਨਹੀਂ ਪਵਾਇਆ ਵਾ। ਜਿੱਦਣ ਤੱਕ ਉਹ ਕੰਮ ਨਹੀਂ ਦਿੰਦੇ, ਅਸੀਂ ਉਹਨਾਂ ਦਾ ਪਿੱਛਾ ਨਹੀਂ ਛੱਡਣਾ, ਚਾਹੇ ਕੋਈ ਸਾਡੀ ਸੁਣੇ ਨਾ ਸੁਣੇ। ਹੁਣ ਆਖਰ ਦੇ ਵਿੱਚ ਨਹੀਂ ਅਸੀਂ, ਮੈਂ ਆਪਣੇ ਭਰਾਵਾਂ ਨੂੰ ਅਪੀਲ ਕਰਦਾ ਵੀ ਹੁਣ ਦਿਓ ਸਾਡਾ ਦੱਬ ਕੇ ਸਾਥ। ਹਰ ਬੰਦੇ ਦੀ ਸੁਣ ਲਈ, ਕਈ ਸਿਆਣੇ ਬੰਦੇ ਕਹਿੰਦੇ ਵੀ ਕੋਈ ਗੱਲ ਨਹੀਂ, ਰੁਕ ਜਾਓ ਥੋੜ੍ਹੇ ਦਿਨ, ਪਰ ਹੁਣ ਸਾਡੀ ਜਿਹੜੀ ਹੱਦ ਹੋ ਗਈ ਤੇ ਵੱਧ ਗਿਆ। ਹੁਣ ਅਸੀਂ ਇੱਕੋ ਹੀ ਜਿਹੜਾ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਜਿਹੜਾ ਸਾਥ ਦਿਓ, ਅਸੀਂ ਇੱਕ ਨਾ ਇੱਕ ਜਿਹੜਾ ਇਹਨੂੰ ਆਸਾ ਪਾਸਾ ਕਰਕੇ ਕੰਮ ਨੂੰ ਮੁਕਾਈਏ ਜੀ।
ਲੱਗਦਾ ਵੀਰ ਸਿੰਘ ਜੀ, ਤੁਸੀਂ ਸਾਥ ਦੀ ਗੱਲ ਕੀਤੀ ਆ, ਸਾਥ ਤਾਂ ਚਲੋ ਪਿਛਲੇ ਸਮੇਂ ਦੌਰਾਨ ਇਕੱਠ ਕੀਤੇ, ਲੋਕਾਂ ਨੇ ਬੜਾ ਸਾਥ ਦਿੱਤਾ, ਵੱਖ-ਵੱਖ ਜਥੇਬੰਦੀਆਂ ਵੀ ਸ਼ਾਮਲ ਹੋਈਆਂ ਸੀ। ਲੱਗਦਾ ਫਿਰ ਸਾਈਡ ਤੇ ਬੈਠ ਕੇ, ਸਾਈਡ ਤੇ ਇੱਥੇ ਤੇ ਇਸ ਤਰੀਕੇ ਨਾਲ ਬੈਠ ਕੇ, ਜਿੱਥੇ ਕੋਈ ਹੈ ਹੀ ਨਹੀਂ ਹੈ, ਨਾ ਕੋਈ ਪ੍ਰਸ਼ਾਸਨ ਅਧਿਕਾਰੀ ਦਾ ਦਫ਼ਤਰ ਹੈ ਜਾਂ ਕੋਈ ਫੈਕਟਰੀ ਦੀ ਗੇਟ ਹੈ ਕਿਤੇ, ਜਿਵੇਂ ਅਸੀਂ ਮੋੜੇ 'ਚ ਬੈਠੇ ਆ, ਲੱਗਦਾ ਇੱਥੇ ਬੈਠ ਕੇ ਕੋਈ ਹੱਲ ਹੋ ਜਾਊਗਾ ਸਾਈਡ ਤੇ ਬੈਠ ਕੇ ਕੋਈ?
ਦੇਖੋ ਜੀ, ਇਹ ਪਿਆਰ ਦੀ ਭਾਸ਼ਾ ਏ। ਅਸੀਂ ਸਰਕਾਰ ਨੂੰ ਸਮਝਾ ਕੇ ਦੇਖ ਲਿਆ ਵੀ ਅਸੀਂ ਇੱਦਾਂ ਹੀ ਫੈਕਟਰੀ ਮੂਹਰੇ ਵੀ ਬੈਠ ਸਕਦੇ, ਅਸੀਂ ਇੱਦਾਂ ਹੀ ਡੀਸੀ ਦੇ ਦਫ਼ਤਰ ਮੂਹਰੇ ਵੀ, ਅਸੀਂ ਇੱਦਾਂ ਹੀ ਐਮਐਲਏ ਮੰਤਰੀਆਂ ਨੂੰ ਵੀ ਘੇਰ ਸਕਦੇ, ਪਰ ਅਸੀਂ ਨਹੀਂ ਚਾਹੁੰਦੇ। ਅਸੀਂ ਇਹੀ ਦੱਸਣਾ ਚਾਹੁੰਦੇ ਵੀ ਇਹੀ ਸਾਡਾ ਇਕੱਠ ਤੁਸੀਂ ਇਹ ਲਾ ਲਓ, ਜੇ ਅਸੀਂ ਰੋਡ ਤੇ ਬੈਠੀਏ ਕਿੰਨੇ ਲੋਕਾਂ ਨੂੰ ਪਰੇਸ਼ਾਨੀ ਹੈ, ਜਾਂ ਅਸੀਂ ਡੀਸੀ ਦਫ਼ਤਰ ਘੇਰੀਏ ਕਿੰਨੇ ਲੋਕ ਪਰੇਸ਼ਾਨ ਹੋਣਗੇ, ਜਾਂ ਸਾਡਾ ਪ੍ਰਸ਼ਾਸਨ ਇਹ ਕੰਮ ਲੱਗੂਗਾ। ਪਰ ਇਹ ਗੱਲ ਨੂੰ ਕੋਈ ਵੀ ਬੰਦਾ ਜਾਣਦਾ ਨਹੀਂ। ਜਦੋਂ ਕੋਈ ਪੰਗਾ ਖੜ੍ਹਾ ਹੁੰਦਾ, ਫੇਰ ਆ ਕੇ ਉਹੀ ਜਿਹੀਆਂ ਗੱਲਾਂ ਕਰਦੇ ਵੀ ਤੁਸੀਂ ਦੱਸ ਤਾਂ ਦਿੰਦੇ। ਅੱਜ ਦੀ ਤੁਹਾਨੂੰ ਮੈਂ ਗੱਲ ਦੱਸਦਾ ਏ, ਸਾਨੂੰ 18-19 ਤਰੀਕ ਨੂੰ ਇੱਕ ਸਾਡੀ ਮੀਟਿੰਗ ਹੋਈ ਸੀ ਪ੍ਰਸ਼ਾਸਨ ਨਾਲ, ਰੋਪੜ ਦੇ ਨਾਲ।
ਅੱਜ ਅਸੀਂ ਜਦੋਂ ਗਏ, ਚਲੋ ਐਸਐਸਪੀ ਸਾਹਿਬ ਤਾਂ ਛੁੱਟੀ ਤੇ ਗਏ, ਜਦੋਂ ਮਿਲੇ ਨਹੀਂ, ਉਹਨਾਂ ਦੀ ਤਾਂ ਕੋਈ ਗੱਲਬਾਤ ਹੀ ਨਹੀਂ ਹੈ। ਅਸੀਂ ਉਹ ਤੋਂ ਬਾਅਦ ਜਿਹੜੇ ਐਸਪੀ ਹੁੰਦਲ ਸਾਹਿਬ ਉਹਨੂੰ ਮਿਲੇ, ਉਹਨਾਂ ਨੂੰ ਵੀ ਐਡੀ ਗੱਲ ਦੀ ਨੌਲੇਜ ਨਹੀਂ ਸੀ, ਨਾ ਉਹਨਾਂ ਨੇ ਕੋਈ ਸਾਨੂੰ ਆਸ਼ਵਾਸਨ ਦਵਾਇਆ ਵੀ ਇਹ ਕੰਮ ਹੋ ਰਿਹਾ। ਉਹਨਾਂ ਨੇ ਸਾਨੂੰ 5-7 ਦਿਨ ਦੇ ਤੇ ਅੱਜ 15 ਦੇ 20 ਦਿਨ ਹੋ ਗਏ। ਡੀਸੀ ਮੈਡਮ ਨਾਲ ਗਏ ਅਸੀਂ, ਇੱਕ ਘੰਟਾ ਬੈਠਣ ਦੇ ਬਾਅਦ ਡੀਸੀ ਅੰਦਰ ਸੀ, ਡੀਸੀ ਸਾਹਿਬ ਜਿਹੜੇ ਆਪਣੇ ਮੈਡਮ ਹੈ ਅੰਦਰ ਤੇ, ਉਹਨਾਂ ਨੇ ਅੰਦਰ ਆਪਣਾ ਬੰਦਾ ਭੇਜ ਕੇ ਇਹ ਕਿਹਾ ਵੀ ਕੋਈ ਮਤਲਬ ਜਿੱਦਾਂ ਜੀਏ ਕੋਈ ਪਤਾ ਨਹੀਂ ਕੌਣ ਉਹਦਾ ਜਿਹੜਾ ਕਿ ਹੋਊਗਾ ਉਹਦਾ ਰੀਡਰ ਵਗੈਰਾ, ਉਹਨੂੰ ਮਿਲ ਲਓ। ਦੱਸੋ ਜੇ ਗੱਲ ਪੁੱਛਣ ਤੱਕ ਵੀ ਟਾਈਮ ਨਹੀਂ ਹੈ, ਐਡਾ ਮੁੱਦਾ ਹੈ, ਐਡੇ ਲੋਕ ਭੁੱਖੇ ਮਰ ਕੇ ਬੈਠੇ ਹੈ, ਜਿਹੜਾ ਸਾਡਾ ਹੱਕ ਬਣਦਾ ਉਹਦੇ ਵਿੱਚ ਜੇ ਤੁਹਾਡੀ ਸ਼ਮੂਲੀਅਤ ਨਹੀਂ ਹੈ ਤਾਂ ਦੱਸੋ ਹੁਣ ਤੁਹਾਤੇ ਕਿਆ ਕਰੀਏ, ਕਿੱਦਾਂ ਕਰੀਏ, ਤੁਹਾਡੇ ਸਮਝ ਨਹੀਂ ਗੱਲ ਆ ਸਕਦੀ। ਮੈਂ ਤਾਂ ਕਹਿੰਦਾ ਜਦੋਂ ਕੋਈ ਵੀ ਬੰਦਾ ਭੁੱਖ ਚ ਆਊਗਾ, ਜਦੋਂ ਬੰਦਾ ਕੋਈ ਗਰੀਬੀ ਚ ਆਊਗਾ, ਉਹਨੂੰ ਇਹ ਮਹਿਸੂਸ ਹੁੰਦੀਆਂ ਗੱਲਾਂ, ਕਿਉਂਕਿ ਮੈਂ ਜਾਣਦਾ, ਮੈਂ ਆਪਣੇ ਭਰਾਵਾਂ 'ਚ ਬੈਠਾ। ਜਦੋਂ ਤੁਸੀਂ ਆ ਕੇ ਕਿਸੇ ਦੇ ਰਾਹੀਂ ਖੜਨਾ ਹੀ ਨਹੀਂ ਹੈ, ਤੁਹਾਨੂੰ ਕੋਈ ਪਤਾ ਨਹੀਂ ਹੈਗਾ, ਤੁਸੀਂ ਬਿਲਕੁਲ ਕਿਸੇ ਦਾ ਕੰਮ ਨਹੀਂ ਕਰਾਉਣਾ ਚਾਹੁੰਦੇ। ਸਾਨੂੰ ਆਪਣੇ ਤੌਰ ਤੇ ਕੋਈ ਨਾ ਕੋਈ ਜਿਹੜਾ ਕੰਮ ਉਲਟਾ ਸਿੱਧਾ ਕਰਨਾ ਪੈਣਾ ਤਾਂ ਜਿਹੜਾ ਸਾਡਾ ਕੰਮ ਹੋਊਗਾ, ਨਹੀਂ ਜਾਂ ਫਿਰ ਸਾਨੂੰ ਕੋਈ ਨਾ ਕੋਈ ਜੇਲ੍ਹ ਕਰ ਦਿਓ, ਸਾਡਾ ਗੋਲੀ ਮਰਵਾ ਦਿਓ। ਸਾਡੇ ਭਰਾ ਜਿਹੜੇ ਭੁੱਖੇ ਬੈਠੇ ਸੀ ਤੇ ਵੱਧ ਗਿਆ, ਹੁਣ ਕੁਛ ਨਹੀਂ ਅਸੀਂ ਕਰ ਸਕਦੇ। ਸਾਡੀ ਹੱਥ ਜੋੜ ਜੋੜ ਕੇ ਹੋ ਗਏ 4 ਮਹੀਨੇ, ਸਾਡੀ ਕਿਸੇ ਨਾਲ ਬਾਤ ਤੱਕ ਨਹੀਂ ਪੁੱਛੀ।
ਵੀਰ ਸਿੰਘ ਜੀ, ਜੇ ਹੁਣ ਤੁਸੀਂ ਕਹਿੰਦੇ 4 ਮਹੀਨੇ ਗੱਲਬਾਤ ਨਹੀਂ ਪੁੱਛੀ ਕਿਸੇ ਨੇ, ਇਸੇ ਤਰੀਕੇ ਨਾਲ ਸ਼ਾਂਤ ਬੈਠੇ ਰਹੇ, ਫਿਰ ਤਾਂ ਭਾਵੇਂ 2 ਸਾਲ ਬੈਠੇ ਰਹੋ, ਫਿਰ ਵੀ ਨਹੀਂ ਉਹਨਾਂ ਨੇ ਆ ਕੇ ਪੁੱਛਣਾ, ਫਿਰ ਕੀ ਕਰੋਗੇ ਤੁਸੀਂ?
ਮੈਂ ਦੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਆਪ ਵੀ ਵੀਡੀਓ ਪਾਉਂਗਾ, ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਅਨੰਦਪੁਰ ਸਾਹਿਬ ਦੇ ਖਾਸ ਇਲਾਕੇ ਨੂੰ, 52 ਪਿੰਡ ਦਾ, ਚਲੋ ਸਾਡੇ ਇਸ 52 ਪਿੰਡ ਦੀ ਸੁਸਾਇਟੀ 'ਚ ਹੈ, ਉਹ ਤੋਂ ਇਲਾਵਾ ਰੋਪੜ ਨੂੰ, ਆਲ ਪੰਜਾਬ ਨੂੰ ਵੀ ਦੇਖੋ ਵੀਰੋ, ਸਾਡੇ ਨਾਲ ਐਗਰੀਮੈਂਟ ਕਰਕੇ ਜਿਹੜੀਆਂ ਸਾਡੀਆਂ ਗੱਡੀਆਂ ਏ ਉਹ ਘਰੇ ਖੜਵਾਤੇ 826 ਟਰੱਕ। ਸਾਡੇ ਭਰਾਵਾਂ ਨੇ ਜਿਹੜੇ ਕਰਜ਼ੇ ਚੱਕੇ ਵੇ ਉਹ ਇੰਨੇ ਬੇਹਾਲ ਹੋ ਗਏ, ਜ਼ਮੀਨਾਂ ਗਹਿਣੇ ਤੱਕ ਵਿਕਾਤੀਆਂ, ਪਰ ਆਪਣੀਆਂ ਗੱਡੀਆਂ ਫੈਕਟਰੀ ਜਿਹੜੀ ਪਵਾ ਪਵਾ ਕੇ ਉੱਪਰ ਦੀਆਂ ਯੂਨੀਅਨਾਂ ਚੱਲ ਰਹੀ ਹੈ, ਉਹਨਾਂ ਨੇ 700 ਤੋਂ ਗੱਡੀ 3000 ਕਰ ਲਈ। ਸਾਡੀ ਜਿਹੜੀ 826 ਟਰੱਕ ਹੈ ਉਹ ਬਿਲਕੁਲ ਇਹਦਾ ਘਰੇ ਖੜਾ, ਘਾਹ ਜੰਮੇ ਪਏ ਆ, ਉਹਨਾਂ ਦੀ ਕੋਈ ਵੀ ਪੁੱਛ ਨਹੀਂ ਕਰ ਰਿਹਾ। ਹੁਣ ਮੈਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਸਾਡਾ ਵੀਰੋ ਦੋ ਸਾਥ, ਅਸੀਂ ਹੁਣ ਬਹੁਤ ਹੱਥ ਜੋੜ ਜੋੜ ਕੇ ਦੇਖ ਲਏ, ਕੋਈ ਨਾ ਕੋਈ ਅਸੀਂ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਲ ਦੇ ਕੇ ਜਿਹੜਾ ਕੰਮ ਨੂੰ ਖਤਮ ਕਰੀਏ, ਜਾਂ ਤਾਂ ਸਾਨੂੰ ਕਿਤੇ ਮਾਰ ਦੇਣ ਗੋਲੀ ਜਾਂ ਸਾਨੂੰ ਕੰਮ ਦੇ ਦੇਣ, ਇਹ ਤੋਂ ਇਲਾਵਾ ਹੁਣ ਕੁਝ ਨਹੀਂ ਹੋਣਾ। ਬਥੇਰੇ ਹੱਥ ਜੋੜ ਲਏ ਪ੍ਰਸ਼ਾਸਨ ਦੇ ਮੋਹਰੇ, ਮੰਤਰੀਆਂ ਦੇ ਮੋਹਰੇ, ਪਰ ਦੇਖੋ ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਹੈ। ਸਾਡੇ ਭਾਈ ਭੁੱਖੇ ਆ, ਆਪਾਂ ਦੇ ਭੁੱਖੇ ਭਰਾ ਜਰ ਨਹੀਂ ਹੁੰਦੇ, ਮਰਨਾ ਮਨਜ਼ੂਰ ਹੈ, ਪਰ ਇਹਨਾਂ ਦੇ ਕੰਮ ਦੇ ਥੱਲੇ ਸਾਡੇ ਕੋਲ ਕੋਈ ਹੱਲ ਨਹੀਂ ਹੈ ਬਿਲਕੁਲ ਵੀ। ਸਾਨੂੰ ਪੁੱਛਦੇ ਤੁਸੀਂ ਆਪਣਾ ਕਰਵਾ ਲਓ, ਕੁਛ ਆਹ ਕਰਵਾ ਲਓ, ਅਸੀਂ ਕੁਛ ਨਹੀਂ ਕਰਾਉਣਾ। ਮੈਂ ਹੁਣ ਵੀ ਹੱਥ ਜੋੜਦਾ ਵੀ ਸਾਡੇ ਭਰਾਵਾਂ ਦਾ ਕੰਮ ਚਲਾ ਦਿਓ, ਅਸੀਂ ਲੀਡਰੀ ਨਹੀਂ ਕਰਨੀ, ਅਸੀਂ ਕੋਈ ਐਮਐਲਏ ਸਰਪੰਚ ਨਹੀਂ ਬਣਨਾ, ਅਸੀਂ ਡਰਾਈਵਰ ਬੰਦੇ ਆ, ਮੋਢੇ 'ਤੇ ਬਰਨਰ ਰੱਖ ਕੇ ਜਾਣ ਵਾਲੇ, ਪਰ ਜਿੱਦਣ ਤੱਕ ਸਾਡਾ ਕੰਮ ਨਹੀਂ ਚੱਲਦਾ ਅਸੀਂ ਬਿਲਕੁਲ ਵੀ ਇਸ ਧਰਨੇ ਤੇ ਜਾਂ ਸਾਡੇ ਬੜੇ ਕੋਈ ਕਾਲ ਦਿੱਤੀ ਤੇ ਉਰਾ ਸਾਡੇ ਕੋਲ ਕੋਈ ਫੈਸਲਾ ਨਹੀਂ ਹੈਗਾ।
ਬਿਲਕੁਲ ਜੀ, ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡਾ ਕੋਈ ਕੰਮ ਨਹੀਂ ਬਣਦਾ, ਅਸੀਂ ਉਦੋਂ ਤੱਕ ਇੱਥੇ ਧਰਨੇ ਤੇ ਬੈਠੇ ਰਹਾਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਐਕਸ਼ਨ ਵੀ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ ਟਰੱਕ ਸੁਸਾਇਟੀ ਦਾ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਿਹੜੇ kendra sarkar ਵੱਲੋਂ ਕਾਨੂੰਨ ਬਣਾਏ ਗਏ ਆ, ਉਸ ਨੂੰ ਲੈ ਕੇ ਵੀ ਇਹਨਾਂ ਨੇ ਜਿਹੜੇ ਆ ਜੇ ਆਪਾਂ ਗੱਲ ਕਰੀਏ, ਮੈਂ ਰਾਸ਼ਟਰੀ ਪ੍ਰਧਾਨਾਂ ਦੀ ਜਿਹੜੇ ਟਰਾਂਸਪੋਰਟ ਦੇ ਨਾਲ ਜੁੜੇ ਹੋਏ ਆ ਜਾਂ ਸੂਬੇ ਦੇ ਪ੍ਰਧਾਨਾਂ ਦੀ, ਉਹਨਾਂ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਆ ਕਿ ਉਹ ਘੱਟੋ ਘੱਟ ਜਿਹੜੇ ਆ ਹੇਠਲੇ ਲੈਵਲ ਦੇ ਲੋਕਾਂ ਦੀ ਸਲਾਹ ਲੈ ਕੇ ਜਿਹੜੀਆਂ ਹੜਤਾਲਾਂ ਨੂੰ ਖਤਮ ਕਰਨ ਜਾਂ ਫਿਰ ਕੋਈ ਸਹੀ ਤਰੀਕੇ ਨਾਲ ਗੱਲਬਾਤ ਕਰਕੇ ਕੇਂਦਰ ਤੋਂ ਕਾਨੂੰਨ ਵਾਪਸ ਲੈਣ, ਤਾਂ ਜੋ ਜਿਹੜੇ ਟਰੱਕ ਡਰਾਈਵਰ ਹੈ ਉਹਨਾਂ ਦੇ ਲਈ ਜਿਹੜੇ ਕਾਨੂੰਨ ਬਣਾਏ ਗਏ ਆ ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲ ਸਕੇ, ਤਾਂ ਜੋ ਜਿਹੜੇ ਕਾਨੂੰਨ ਆ ਉਹਨਾਂ ਨੂੰ ਰੱਦ ਕਰਾਇਆ ਜਾ ਸਕੇ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।